ਕੋਟਲੇ ਨਾਲੋਂ ਘੱਟੋ ਘੱਟ ਵੀ ਇਹ ਪੰਜ ਹਜ਼ਾਰ ਰੁਪਏ ਸਸਤਾ ਮਿਲ ਰਿਹਾ ਜ- ਜਿਹੜਾ ਅਸੀਂ ਪਤਾ ਕੀਤਾ ਸੀ ਉੱਥੇ। ਬਹੁਤ ਐਦਾਂ ਹੁੰਦਾ ਕਿ ਅਗਲਾ ਮਸ਼ਹੂਰੀ ਕਰਨ ਦਾ ਮਾਰਾ YouTube ਦੇ ਉੱਪਰ ਪਾ ਜ਼ਰੂਰ ਦਿੰਦਾ ਹੈ, ਉਹ YouTube ਦੇ ਵਿੱਚ ਉੱਤੇ ਕੁਝ ਹੋਰ ਹੁੰਦਾ ਹੈ, ਜਦੋਂ ਆਪਾਂ ਸ਼ੌਪ ਤੇ ਜਾਂਦੇ ਹਾਂ ਤਾਂ ਸ਼ੌਪ ਤੇ ਕੁਝ ਹੋਰ ਬਣ ਕੇ ਖੜ ਜਾਂਦਾ ਬੰਦਾ।
ਜੈ ਮਾਤਾ ਦੀ ਦੋਸਤੋ, ਅਕਬਰ ਵੀਰ ਜੀ ਆਏ ਸੀ, ਮੁਹੰਮਦ ਅਕਬਰ ਇਹਨਾਂ ਦਾ ਬਨਭੋਰੀ, ਅੱਛਾ ਬਨਭੋਰੀ ਪਿੰਡ ਆ ਵੀਰ ਜੀਆਂ ਦਾ, ਔਰ ਇਹ ਮਲੇਰਕੋਟਲੇ ਤੋਂ ਥੋੜਾ ਜਿਹਾ ਦੂਰ ਹੈ। ਮਲੇਰਕੋਟਲੇ ਤੋਂ ਕਿੰਨਾ ਕੁ ਦੂਰ ਹੈ ਜੀ?
ਮਲੇਰਕੋਟਲੇ ਤੇ ਧੂਰੀ ਦੇ ਵਿਚਾਲੇ ਹੈ ਜੀ ਇਹ।
ਓਕੇ, ਮਲੇਰਕੋਟਲਾ ਔਰ ਧੂਰੀ ਦੇ ਵਿਚਕਾਰ ਹੈ ਜੀ। ਇਹ ਮੈਨੂੰ ਦੇਖਦੇ ਨੇ YouTube ਦੇ ਉੱਤੇ, ਮੇਰਾ ਇੱਕ YouTube ਦੇ ਵੀ ਉੱਤੇ ਵੀ ਚੈਨਲ ਹੈ Deepak malaudh ਦੇ ਨਾਮ ਤੇ। ਇਹ YouTube ਹੀ ਦੇਖਦੇ ਨੇ, ਇਹਨਾਂ ਦਾ Instagram ਔਰ WhatsApp ਨਹੀਂ ਚੱਲਦਾ ਔਰ ਨਾ ਇਹਨਾਂ ਦਾ Facebook ਚੱਲਦੀ ਹੈ। ਇਹਨਾਂ ਨੇ ਲਿਆ H P ਦਾ Laptop ਆਈ ਫਾਈਵ, ਨਾਲ ਦਿੱਤਾ ਇਹਨਾਂ ਨੂੰ ਓਰੀਜਨਲ ਬੈਗ H P ਦਾ ਹੀ, ਔਰ ਨਾਲ ਹੀ ਇਹਨਾਂ ਨੇ ਮੇਰੇ ਕੋਲੋਂ ਲਿਆ F ਪੰਦਰਾਂ ਫਾਈਵ ਜੀ ਹੈਂਡਸੈਟ, ਔਰ ਬੱਚੇ ਨੇ ਜਾਣਾ ਸੀ ਬਾਹਰ, ਨਾਲ ਹੀ ਇਹਨਾਂ ਨੇ ਲਿਆ ਪਾਵਰ ਬੈਂਕ ਵੀਹ ਹਜ਼ਾਰ ਐਮ ਐਚ ਦਾ ਥ੍ਰੀ ਆਈ ਮਾਡਲ, ਜਿਹੜਾ ਕਿ ਇਹਦੀ ਇਨਪੁਟ ਆਊਟਪੁੱਟ ਦੋਨੇ ਸੀ ਟਾਈਪ ਕੇਬਲ ਲੱਗਦੀ ਹੈ ਜੀ, ਆਊਟਪੁੱਟ ਵੀ ਸੀ ਟਾਈਪ ਕੇਬਲ ਕੱਢਦਾ ਹੈ, ਔਰ ਇੰਟਰਨੈਸ਼ਨਲ ਪਲੱਗ ਵੀ ਲਿਆ ਇਹਨਾਂ ਨੇ। ਬਾਕੀ ਇਹਨਾਂ ਨੂੰ ਦਿੱਤੇ ਨੇ ਮੈਂ ਥੋੜੇ ਬਹੁਤੇ ਗਿਫਟਸ, ਇੰਨਾ ਮਾਨ ਮਤਲਬ ਇਹਨਾਂ ਨੇ ਬਖਸ਼ਿਆ ਜਿਹੜਾ ਇੰਨੀ ਦੂਰ ਆ ਕੇ। ਬਾਕੀ ਇਹਨਾਂ ਨਾਲ ਗੱਲ ਕਰਾਂਗੇ ਕਿਵੇਂ ਲੱਗਿਆ ਇੱਥੇ ਆ ਕੇ। ਹਾਂਜੀ ਵੀਰ ਜੀ।
ਬਹੁਤ ਵਧੀਆ ਲੱਗਿਆ ਜੀ ਮੈਨੂੰ, ਅਤੇ Laptop ਤਾਂ ਅਸੀਂ ਦੇਖਦੇ ਹੀ ਫਿਰਦੇ ਸੀਗੇ ਜੀ, ਅਤੇ ਲੇਕਿਨ ਇੱਕ ਮਨ ਦੇ ਵਿੱਚ ਖਿਆਲ ਆਇਆ ਵੀ ਆਹ ਜਿਹੜਾ ਆਪਾਂ YouTube ਦੇ ਉੱਪਰ ਦੇਖਦੇ ਹਾਂ ਦੀਪਕ ਜੀਆਂ ਨੂੰ, ਮੈਂ ਕਿਹਾ ਵੀ ਇੱਕ ਵਾਰੀ ਲਾਜ਼ਮੀ ਉੱਥੇ ਜਾਣਾ ਹੈ ਅਤੇ ਜਾ ਕੇ ਪਤਾ ਕਰਨਾ ਹੈ।
ਹਾਂਜੀ। ਹੂੰ
ਪਰ ਜੋ ਮੈਂ ਦੇਖਿਆ YouTube ਦੇ ਉੱਪਰ, ਜਿੱਦਾਂ ਤੁਸੀਂ YouTube ਦੇ ਉੱਪਰ ਡੀਲਿੰਗ ਕੀਤੀ ਹੈ ਉਸੇ ਤਰ੍ਹਾਂ ਹੀ ਕਾਊਂਟਰ ਦੇ ਉੱਪਰ ਕੀਤੀ ਹੈ।
ਹੂੰ
ਦਰਅਸਲ ਬਹੁਤ ਇੱਦਾਂ ਹੁੰਦਾ ਕਿ ਅਗਲਾ ਮਸ਼ਹੂਰੀ ਕਰਨ ਦਾ ਮਾਰਾ YouTube ਦੇ ਉੱਪਰ ਪਾ ਜ਼ਰੂਰ ਦਿੰਦਾ ਹੈ, ਉਹ YouTube ਦੇ ਵਿੱਚ ਉੱਤੇ ਕੁਛ ਹੋਰ ਹੁੰਦਾ, ਜਦੋਂ ਆਪਾਂ ਸ਼ੌਪ 'ਤੇ ਜਾਂਦੇ ਹਾਂ ਤਾਂ ਸ਼ੌਪ 'ਤੇ ਕੁਛ ਹੋਰ ਬਣ ਕੇ ਖੜ੍ਹ ਜਾਂਦਾ ਬੰਦਾ। ਠੀਕ ਹੈ ਜੀ। ਅਤੇ ਮੈਂ ਇਹਨਾਂ ਨਾਲ ਕੋਈ ਇੱਦਾਂ ਦੀ ਰੇਟ ਵਾਲੀ ਜਾਂ ਕੋਈ ਹੋਰ ਗੱਲ ਨਹੀਂ ਕਰੀ, ਤਾਂ ਕਿ ਇਹਨਾਂ ਨੇ ਪਹਿਲਾਂ ਹੀ ਮੁਨਾਸਬ ਜੋ ਰੇਟ ਹੈ ਉਹ ਦੱਸੇ ਮੈਨੂੰ। ਮੈਂ ਬਿਲਕੁਲ ਇਹਨਾਂ ਨਾਲ ਕੋਈ ਇਹ ਨਹੀਂ ਗੱਲ ਕੀਤੀ ਕਿ ਇੰਨੇ ਲੈ ਲਓ ਜੀ, ਇੰਨੇ ਲੈ ਲਓ, ਕਿਉਂਕਿ ਬੰਦੇ ਦਾ ਆਪਦਾ ਦਿਲ ਕਰਦਾ ਹੀ ਨਹੀਂ ਜਦੋਂ ਬੰਦਾ ਪਹਿਲਾਂ ਹੀ ਰੇਟ ਮੁਨਾਸਬ ਮੰਗ ਰਿਹਾ ਨਾ, ਕਿਉਂਕਿ ਆਪਾਂ ਨੂੰ ਬਾਜ਼ਾਰਾਂ ਦੇ ਵਿੱਚ ਪਹਿਲਾਂ ਪਤਾ ਹੀ ਹੁੰਦਾ ਕਿਉਂ, ਕਿਉਂਕਿ ਜਿਹੜੇ ਐਚ ਪੀ ਦੇ ਜਾਂ ਡੈਲ ਦੇ ਜਿਹੜੇ ਆਪਣੇ ਹੈਗੇ ਨੇ
Laptop.
ਅਤੇ Laptop, ਇਹਨਾਂ ਦੇ ਤਕਰੀਬਨ ਰੇਟ ਜਿਹੜੇ ਹੁੰਦੇ ਨੇ ਹਰ ਇੱਕ ਬੱਚੇ ਬੱਚੇ ਨੂੰ ਪਤਾ, ਕਨਫਰਮ ਹੀ ਹੁੰਦੇ ਨੇ ਤਕਰੀਬਨ। ਠੀਕ ਹੈ ਜੀ। ਇਹ ਸਾਨੂੰ ਮਲੇਰਕੋਟਲੇ ਨਾਲੋਂ ਘੱਟੋ ਘੱਟ ਵੀ ਇਹ ਪੰਜ ਹਜ਼ਾਰ ਰੁਪਏ ਸਸਤਾ ਮਿਲ ਰਿਹਾ ਜ- ਜਿਹੜਾ ਅਸੀਂ ਪਤਾ ਕੀਤਾ ਸੀ ਉੱਥੇ। ਠੀਕ ਹੈ ਜੀ। ਅਤੇ ਸਾਡਾ ਇੱਥੇ ਵਧੀਆ ਫਾਇਦਾ ਹੋਇਆ ਔਰ ਬਹੁਤ ਹੀ ਵਧੀਆ ਲੱਗਿਆ ਮੈਨੂੰ ਇੱਥੇ, ਅਤੇ ਮੱਲੋ ਮੱਲੀ ਦਿਲ ਲੱਗਦਾ ਜੀ ਉਰੇ ਬੈਠੇ ਨੂੰ।
Thank you,
ਮੈਨੂੰ ਸੁਬਾਹ ਦਾ ਆਇਆ ਹੋਇਆ ਮੈਂ, ਠੀਕ ਹੈ ਜੀ, ਦੇਖੀ ਜਾਂਦਾ ਔਰ ਗਾਹਕ ਵੀ ਦੇਖ ਰਿਹਾ, ਅਤੇ ਕੋਈ ਇਹਨਾਂ ਨੂੰ ਵਿਹਲ ਨਹੀਂ ਮਿਲ ਰਹੀ ਇੱਥੇ। ਠੀਕ ਹੈ ਜੀ।
thank you ਜੀ, thank you.
ਅਤੇ thank you ਜੀ, ਬੜੀ ਮਿਹਰਬਾਨੀ ਤੁਹਾਡੀ।
ਚਾਹੇ ਵੇਲ ਨਹੀਂ ਮਿਲ ਰਹੀ ਪਰ ਡੀਲਿੰਗ ਤੁਹਾਡੇ ਨਾਲ ਪ੍ਰੋਪਰ ਕਰੀ ਆ, ਪੂਰਾ ਟਾਈਮ ਦਿੱਤਾ ਹੈ ਜੀ।
ਹਾਂਜੀ ਬਿਲਕੁਲ ਜੀ, ਬਿਲ ਬਿਲਕੁਲ ਜੀ, ਬਿਲਕੁਲ।
ਬਹੁਤ thank you ਆ ਤੁਹਾਡਾ ਸਾਰੇ ਹੀ, ਮਤਲਬ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਕੰਗ੍ਰੈਚੁਲੇਸ਼ਨ।
ਤੁਹਾਨੂੰ ਵੀ, ਤੁਹਾਨੂੰ ਵੀ, ਤੁਹਾਨੂੰ ਵੀ।
ਜੈ ਮਾਤਾ ਦੀ ਜੀ, ਜੈ ਮਾਤਾ।